ਡਾਕਟਰ ਤਾਰਾ ਜੋਸ਼ੀ ਸੀਨੀਅਰ ਮੈਡੀਕਲ ਅਫਸਰ ਐਸਡੀਐ ਸਮਰਾਲਾ ਬਿਲਕੁਲ ਤੁਸੀਂ ਠੀਕ ਦੱਸਿਆ ਕਿ ਇਸ ਸਾਲ ਗਰਮੀ ਬਹੁਤ ਜ਼ਿਆਦਾ ਪੈਰੀ ਹੈ ਤੇ ਆਪਣਾ ਸਮਰਾਲੇ ਪਿਛਲੇ 2-3 ਦਿਨਾਂ ਦੇ ਵਿੱਚ ਸਾਰੇ ਪੰਜਾਬ ਦੇ ਸਭ ਤੋਂ ਗਰਮ ਤਾਪਮਨ ਇੱਥੇ ਰਿਕਾਰਡ ਕੀਤਾ ਗਿਆ ਤੇ ਇਸ ਕਰਕੇ ਜਾਂਚ ਕਰਕੇ ਕਈ ਲੋਕਾਂ ਨੂੰ ਜ਼ਿਆਦਾ ਇਸ ਚ ਖਤਰਾ ਹੈ ਜਿਹੜੇ ਕਿ ਛੋਟੇ ਬੱਚੇ ਖਾਸ ਕਰਕੇ ਨਵਜੰਮੇ ਬੱਚੇ ਜਾਂ ਕੋਈ ਜ਼ਿਆਦਾ ਬਜ਼ੁਰਗ ਬੰਦੇ ਹੈ ਜਾਂ ਕੋਈ ਜਿਨ੍ਹਾਂ ਨੂੰ ਆਲਰੇਡੀ ਹਾਰਟ ਪੇਸ਼ੈਂਟ ਹੈ ਜਾਂ ਕਿ ਜਿਨ੍ਹਾਂ ਨੂੰ ਕੋਈ ਹੋਰ ਕਿੰਡੀ ਦੀ ਜਾਂ ਹੋਰ ਕੋਈ ਦਿੱਕਤ ਬਿਮਾਰੀ ਹੈ ਤੇ ਇਸ ਤਰ੍ਹਾਂ ਹੀ ਜਿਹੜੇ ਮਜ਼ਦੂਰ ਹੈ ਖੇਤੀਬਾੜੀ ਕਰਦੇ ਹੈ ਲੇਬਰਰ ਹੈ ਰਿਕਸ਼ਾ ਚਲਾਉਂਦੇ ਹੈ ਸੜਕ ਦੇ ਉੱਪਰ ਕੰਮ ਕਰਦੇ ਹੈ ਉਹਨਾਂ ਨੂੰ ਖਤਰਾ ਹੈ ਸੋ ਉਸ ਦੇ ਲਈ ਆਪਾਂ ਨੂੰ ਇਹਨਾਂ ਸਾਰਿਆਂ ਲੋਕਾਂ ਨੂੰ ਸਾਵਧਾਨੀ ਵਰਤਣੀ ਚਾਹੀਦੀ ਹੈ ਖਾਸ ਕਰਕੇ ਇਹਨਾਂ ਦਿਨਾਂ ਦੇ ਵਿੱਚ ਤੇ ਉਹਨਾਂ ਦੇ ਵਿੱਚ ਇਹ ਪ੍ਰੀਕਾਸ਼ਨ ਹੈ ਕਿ ਜਦੋਂ ਜ਼ਿਆਦਾ ਸਭ ਤੋਂ ਜ਼ਿਆਦਾ ਤਾਪਮਾਨ ਹੁੰਦਾ ਹੈ ਖਾਸ ਕਰਕੇ ਦੁਪਹਿਰ 12 ਵਜੇ ਤੋਂ ਲੈ ਕੇ ਸ਼ਾਮ ਨੂੰ 5 ਵਜੇ ਤੱਕ ਸੋ ਇਸ ਟਾਈਮ ਤੇ ਇਹਨਾਂ ਨੂੰ ਆਪਣੇ ਘਰੋਂ ਨਹੀਂ ਨਿਕਲਣਾ ਚਾਹੀਦਾ ਅਤੇ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਕਿਸੇ ਠੰਡੇ ਰੁੱਖ ਥੱਲੇ ਜਾਂ ਠੰਡੀ ਥਾਂ ਤੇ ਬਹਿ ਕੇ ਟਾਈਮ ਪਾਸ ਕਰਨਾ ਚਾਹੀਦਾ ਕਿਸ ਤਰ੍ਹਾਂ ਦੇ ਤਰਲ ਪਦਾਰਥਾਂ ਨੂੰ ਸੇਵਨ ਕਰਨਾ ਚਾਹੀਦਾ ਹੈ ਕਿਉਂਕਿ ਇਸ ਦੇ ਵਿੱਚ ਗਰਮੀ ਜ਼ਿਆਦਾ ਪੈਣ ਕਰਕੇ ਸਰੀਰ ਦੇ ਵਿੱਚੋਂ ਕੀਮਤੀ ਪਾਣੀ ਅਤੇ ਸੋਡੀਅਮ ਪੋਟਾਸ਼ੀਅਮ ਹੋਰ ਇਲੈਕਟ੍ਰੋਲਾਈਟਸ ਦਾ ਲਾਸ ਹੋ ਜਾਂਦਾ ਹੈ ਸੋ ਇਹਨਾਂ ਨੂੰ ਤਰਲ ਪਦਾਰਥ ਵੱਧ ਤੋਂ ਵੱਧ ਇਸਤੇਮਾਲ ਕਰਨਾ ਚਾਹੀਦਾ ਹੈ ਨਾਰਮਲ ਪਾਣੀ ਤੋਂ ਇਲਾਵਾ ਇਹ ਆਪਣੇ ਘਰ ਤੇ ਅਵੇਲੇਬਲ ਲੱਸੀ ਹੁੰਦੀ ਉਹ ਪੀ ਸਕਦੇ ਆ ਨਿੰਬੂ ਪਾਣੀ ਇਸ ਤਰ੍ਹਾਂ ਵੀ ਬਣਾ ਕੇ ਪੀ ਸਕਦੇ ਉਹਦੇ ਇਲਾਵਾ ORS ਦਾ ਪੈਕੇਟ ਸਰਕਾਰੀ ਸੰਸਥਾਵਾਂ ਚ ਮਿਲਦਾ ਉਹ ਵੀ ਇਹ ਲੈ ਕੇ ਪੀ ਸਕਦੇ ਛੋਟੇ ਬੱਚੇ ਨਹੀਂ ਕੀ ਛੋਟੇ ਬੱਚਿਆਂ ਨੂੰ ਜਿਵੇਂ ਕਿ ਮੈਂ ਆਪ ਜੀ ਨੂੰ ਦੱਸਿਆ ਕਿ ਛੋਟੇ ਬੱਚਿਆਂ ਨੂੰ ਗਰਮੀ ਵਿੱਚ ਨਹੀਂ ਘਰੋਂ ਬਾਹਰ ਕਰਨਾ ਚਾਹੀਦਾ ਖਾਸ ਕਰਕੇ ਜਿਹੜਾ ਬੱਚਿਆਂ ਦੀ ਉਮਰ ਪਹਿਲੇ 1 ਮਹੀਨੇ ਤੋਂ ਘੱਟ ਹੈ ਉਹਨਾਂ ਦਾ ਬਿਲਕੁਲ ਹੀ ਇਹ ਗਰਮੀ ਜਿਹੜੀ ਆ ਬਰਦਾਸ਼ਤ ਕਰਨੀ ਮੁਸ਼ਕਲ ਹੋ ਜਾਂਦੀ ਹੈ ਅਤੇ ਉਸ ਦੇ ਲਈ ਪੰਜਾਬ ਸਰਕਾਰ ਨੇ ਇੱਕ ਬਹੁਤ ਹੀ ਸ਼ਲਾਘਾਯੋਗ ਕਦਮ ਕਰਦੇ ਹੋਏ ਉਹਨਾਂ ਨੇ ਸਕੂਲਾਂ ਵਿੱਚ ਛੁੱਟੀਆਂ ਕਰਤੀਆਂ ਕਿਉਂਕਿ ਲੂ ਦਾ ਅਸਰ ਉਹਨਾਂ ਬੱਚਾ ਤੇ ਪੈ ਸਕਦਾ ਸੀ ਅਤੇ ਕਈ ਮਾਪੇ ਦੇ ਕੀਮਤੀ ਬੱਚੇ ਜਿਹੜੇ ਬਿਮਾਰ ਹੋ ਸਰੇ ਇਸ ਕਰਕੇ ਸਾਰੇ ਸਰਕਾਰੀ ادارے ਅਤੇ ਪ੍ਰਾਈਵੇਟ ਸਾਰੇ ਸਕੂਲਾਂ ਵਿੱਚ ਪੰਜਾਬ ਸਰਕਾਰ ਨੇ ਇਹ ਸੇ ਕੰਮ ਕਰਕੇ ਛੁੱਟੀ ਕੀਤੀ ਇਸ ਮੌਰਾ ਲਈ ਇੰਨਾ ਗਰਮ ਕਿਉਂ ਦੇਖਿਆ ਗਿਆ ਯਾਰ ਕੀ ਕਾਰਨ ਹੋ ਸਕਦਾ ਵੈਸੇ ਤਾਂ ਗਲੋਬਲ ਵਾਰਮਿੰਗ ਜਿਹੜੀ ਹੈ ਉਹ ਇੱਕ ਵਰਲਡ ਵਾਈਡ ਫੀਨੋਮਨਾ ਹੈ ਤੇ ਬਾਕੀ ਦੇਸ਼ਾਂ ਵਿੱਚ ਵੀ ਅਤੇ ਭਾਰਤ ਵਿੱਚ ਵੀ ਪਿਛਲੇ ਸਮੇਂ ਤੋਂ ਤਾਪਮਾਨ ਲਗਾਤਾਰ ਵਧ ਰਿਹਾ ਹੈ ਸੋ ਖਾਸ ਕਰਕੇ ਜਿੰਨਾ ਏਰੀਆ ਦੇ ਵਿੱਚ ਡਵੈਲਪਮੈਂਟ ਹੁੰਦੀ ਹੈ ਕੋਈ ਨਵਾਂ ਰੋਡ ਨੈਟਵਰਕ ਬੰਦਾ ਹੈ ਉਹਤੇ ਕਈ ਵਾਰੀ ਰੁੱਖ ਕੱਟੇ ਜਾਂਦੇ ਆ ਤੇ ਜਿੰਨੇ ਰੁੱਖ ਕੱਟੇ ਜਾਂਦੇ ਆ ਉਹਨੇ ਰੁੱਖ ਨਹੀਂ ਲੱਗਦੇ ਸੋ ਇਸ ਕਰਕੇ ਆ ਓਪਨ ਏਰੀਆ ਹੋਣ ਕਰਕੇ ਅਤੇ এনवायरमेंट ਵਿੱਚ ਦਰਖਤਾਂ ਦੀ ਕਮੀ ਹੋਣ ਕਰਕੇ ਜਿਹੜਾ ਜ਼ਿਆਦਾ ਤਾਪਮਾਨ ਦੇਖਿਆ ਜਾ ਰਿਹਾ ਤੇ ਕੀ ਕਹਿਣਾ ਚਾਹੁੰਦੇ ਜਿਹੜੇ ਲੋਕ ਮਜ਼ਦੂਰ ਆਮੋਲ ਕੰਮ ਕਰਦੇ ਲੇਬਰ ਕਰਦੇ ਆ ਤੇ ਉਹਨਾਂ ਦਾ ਕੰਮ ਇਹ ਰੋਜ਼ਗਾਰ ਇਸ ਤਰੀਕੇ ਚੱਲਦਾ ਉਹ ਕਿਵੇਂ ਬਚ ਸਕਦਾ ਹੈ ਉਹਨਾਂ ਨੂੰ ਬਚਨ ਦੇ ਲਈ ਇੱਕ ਤਾਂ ਉਹ ਆਪਣਾ ਧੁੱਪ ਵਿੱਚ ਨਾ ਨਿਕਲਣ ਤੇ ਆਪਣਾ ਜਿਹੜਾ ਕੰਮ ਨੂੰ ਟਾਈਮ ਜਿਹੜਾ ਚੇਂਜ ਕਰ ਲੈਣ ਅਰਲੀ ਮਾਰਨਿੰਗ ਤੇ ਲੇਟ ਈਵਨਿੰਗ ਦੇ ਵਿੱਚ ਕੰਮ ਕਰ ਲੈਣ ਤੇ ਜਿਹੜਾ ਜਿਸ ਟਾਈਮ ਪੂਰਾ ਧੁੱਪ ਦਾ ਪ੍ਰਕੋਪ ਹੈ ਉਸ ਟਾਈਮ ਉਹ ਆਪਣੇ ਆਪ ਨੂੰ ਨਾ ਨਿਕਲਣ ਦੂਸਰੀ ਗੱਲ ਹੈ ਕਿ ਖੁੱਲੇ ਕੱਪੜੇ ਪਾਣ ਟੰਗ ਕੱਪੜੇ ਨਾ ਪਾਣ ਤੇ ਜਿਹੜੇ ਬਲੈਕ ਕਲਰ ਦੇ ਕੱਪੜੇ ਆ ਕਾਲੇ ਰੰਗ ਦੇ ਕੱਪੜੇ ਉਹ ਨਾ ਪਾਣ ਕਿਉਂਕਿ ਤੁਹਾਨੂੰ ਪਤਾ ਹੀ ਹੈ ਕਾਲਾ ਰੰਗ ਜਿਹੜਾ ਧੁੱਪ ਨੂੰ ਆਪਣੇ ਵੱਲ ਖਿੱਚਦਾ ਹੈ ਤੇ ਉਸ ਟਾਈਮ ਜਦੋਂ ਕੋਈ ਕੰਮ ਨਹੀਂ ਆ ਉਹ ਆਪਣੇ ਕਿਸੇ ਰੁੱਖ ਥੱਲੇ ਜਿੱਥੇ ਪਾਣੀ ਹੋਵੇ ਰੁਖੋਵਿਓ ਦੇ ਤਿੱੱਚੇ ਪੀ ਸਕਦੇ ਆ ਜਾਂ ਕਿਸੇ ਠੰਡੀ ਜਗ੍ਹਾ ਤੇ ਬਹਿ ਸਕਦੇ ਆ ਅਤੇ ਜੇ ਕੰਮ ਕਰਨਾ ਪਈ ਤਾਂ ਪਾਣੀ ਦਾ ਵੱਧ ਤੋਂ ਵੱਧ ਇਸਤੇਮਾਲ ਕਰਨ ਜਿਹੜੇ ਤੁਹਾਨੂੰ ਤਰਲਪਾਤ ਦੱਸੋ ਉਹਨਾਂ ਦਾ ਵੱਧ ਤੋਂ ਵੱਧ ਇਸਤੇਮਾਲ ਕਰਨ ਅਤੇ ਫੈਕਟਰੀਆਂ ਵਿੱਚ ਵੀ ਇਸ ਤਰ੍ਹਾਂ ਦੇ ਸਿਸਟਮ ਲੱਗੇ ਹੋਏ ਆ ਕਿ ਜਦੋਂ ਤਾਪਮਾਨ ਵੱਧ ਜਾਂਦਾ ਉਹਨਾਂ ਨੂੰ ਉੱਥੋਂ ਛੁੱਟੀ ਕਰ ਦਿੱਤੀ ਜਾਂਦੀ ਹੈ ਸੋ ਇਹ ਸਾਰੇ ਚੀਜ਼ਾਂ ਕਾਨੂੰਨਨ ਰੂਪ ਵਿੱਚ ਹੀ ਹੈਗੀਆਂ ਤੇ ਬੰਦੇ ਨੂੰ ਆਪਣੀ ਸਿਹਤ ਲਈ ਵੀ ਜ਼ਰੂਰੀ ਹੈ ਕਿ ਆਪ ਮੈਨੂੰ ਗਰਮੀ ਤੇ ਲੂ ਤੋਂ ਬਚਾ ਕੇ ਰੱਖੇ ਜੇ ਕਿਸੇ ਨੂੰ ਲੂ ਲੱਗ ਜਾਂਦੀ ਹੈ ਤਾਂ ਹਸਪੀਟਲ ਵੱਲੋਂ ਕੀ ਕੀ ਇੰਤਜ਼ਾਮ ਕੀਤੇ ਜਾਂਦੇ ਆ ਇਸ ਵਾਰੀ ਪੰਜਾਬ ਸਰਕਾਰ ਨੇ ਬਹੁਤ ਹੀ ਵਧੀਆ ਉਪਰਾਲੇ ਕੀਤੇ ਐ ਲੋ ਤੋਂ ਬਚਣ ਲਈ ਸਾਰੇ ਹਸਪਤਾਲਾਂ ਨੂੰ ਪੰਜਾਬ ਸਰਕਾਰ ਨੂੰ ਅਤੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਵੱਲੋਂ ਹਦਾਇਤਾਂ ਮਿਲੀਆਂ ਕਿ ਤੁਸੀਂ ਆਪਣੇ ਹਸਪਤਾਲਾਂ ਵਿੱਚ ਵਿਸ਼ੇਸ਼ ਤੌਰ ਤੇ ਪ੍ਰਬੰਧ ਕਰਨਾ ਹੈ ਤਾਂ ਅਸੀਂ ਉਹਦੇ ਵਿੱਚ ਆਲਰੇਡੀ ਇਸ ਤਰ੍ਹਾਂ ਦੇ ਇੰਤਜ਼ਾਮ ਕੀਤੇ ਐ ਸਪੈਸ਼ਲ ਬੈੱਡ ਅਸੀਂ ਬਣਾਏ ਐ ਉਹਦੇ ਵਿੱਚ ਇਹੋ ਜਿਹੇ ਮਰੀਜ਼ਾਂ ਲਈ ਜਿਨ੍ਹਾਂ ਨੂੰ ਲੂ ਲੱਗੇਗੀ ਜਿਹੜਾ ਨੂੰ ਹੀਟ ਸਟ੍ਰੋਕ ਜਾਂ ਹੋਏਗਾ ਤਾਂ ਉਹਨਾਂ ਨੂੰ ਅਸੀਂ ਸਪੈਸ਼ਲ ਬੈੱਡ ਬਣਾਏ ਆ ਉਹਦੇ ਵਿੱਚ ਅਸੀਂ ਉਹਨਾਂ ਨੂੰ ਜੇ ਮਰੀਜ਼ ਆਏਗਾ ਤਾਂ ਉਹਨਾਂ ਨੂੰ ਅਸੀਂ ਪ੍ਰੋਟੋਕਾਲ ਵਾਕ ਟ੍ਰੀਲ ਵਗੈਰਾ ਸਾਰਾ ਕੁਝ ਕੀਤਾ ਉਹਨਾਂ ਦਾ ਕਿਵੇਂ ਟ੍ਰੀਟਮੈਂਟ ਕਰਨਾ ਫਰਸਟ ایڈ ਦੇ ਵਿੱਚ ਮੈਂ ਦੱਸਣਾ ਚਾਹੁੰਦਾ ਕਿ ਜੇ ਕਿਸੇ ਬੰਦੇ ਨੂੰ ਲੂ ਲੱਗ ਜਾਂਦੀ ਹੈ ਤੇ ਤੁਹਾਡੇ ਘਰ 'ਚ ਤੁਹਾਡੇ ਨੇੜੇ-ਤੇੜੇ ਤਾਂ ਉਸ ਨੂੰ ਤੁਸੀਂ ਫਟਾਫਟ ਇਹੋ ਜਿਹੇ ਹਾਲਾਤ ਵਿੱਚ ਆ ਆਪਣਾ ਇਹਨੂੰ ਪਾਣੀ ਦੀ ਪੱਟੀ ਕਰਕੇ ਉਸ ਨੂੰ ਨੋਰਮਲ ਪਾਣੀ ਦੀ ਪੱਟੀ ਕਰਕੇ ਤੇ ਨੇੜੇ ਦੇ ਸਿਹਤ ਸਸਤਾ ਵਿੱਚ ਲੈ ਕੇ ਜਾਉਣਾ ਇਕ ਗੱਲ ਮੈਂ ਹੋਰ ਕਹਿਣੀ ਚਾਹੁੰਦਾ ਕਿ ਕਈ ਵਾਰੀ ਕਬੱਡੀ ਦੇ ਜਾਂ ਹੋਰ ਟੂਰਨਾਮੈਂਟ ਗਰਮੀ ਚ ਕਰਾਏ ਜਾ ਰਹੇ ਆ ਤਾਂ ਇਹ ਵੀ ਇੱਕ ਮੈਂ ਅਪੀਲ ਕਰਨਾ ਚਾਹੁੰਦਾ ਜਿਹੜੀਆਂ ਵੀ ਸੰਸਥਾਵਾਂ ਵੀ ਜਿਹੜੇ ਤੁਸੀਂ ਟੂਰਨਾਮੈਂਟ ਕਰਾਉਣੇ ਆ ਉਹ ਉਹਦਾ ਤਾਪਮਾਨ ਜਦੋਂ ਵਧਿਆ ਹੋਵੇ ਉਸ ਟਾਈਮ ਤੇ ਤੁਸੀਂ ਕੋਈ ਟੂਰਨਾਮੈਂਟ ਨਾ ਰੱਖੋ ਟੂਰਨਾਮੈਂਟ ਤੁਸੀਂ ਸ਼ਾਮ ਦੇ ਟਾਈਮ ਜਾਂ ਸਵੇਰੇ ਸਵੇਰ ਤੜਕੇ ਰੱਖੋ ਤਾਂ ਕਿ ਮਤਲਬ ਕਿ ਜਿਹੜੇ ਐਥਲੀਟਸ ਹੁੰਦੇ ਆ ਉਹ ਕਈ ਵਾਰੀ ਉਸ ਟਾਈਮ 에ਨਰਜੀ ਆਰਟੀਕਲੀ ਤੋਂ ਵਿੱਚ ਭੱਜ ਲੈਂਦੇ ਦੌੜ ਲੈਂਦੇ ਆ ਪਰ ਉਹ ਵੀ ਇਕੁਅਲੀ ਐਸਜੀ ਦੇ ਵਿੱਚ ਵਿਕਟਮ ਹੋ ਸਕਦੇ ਹੈ اوਰਐਸ ਦਾ ਜਿਹੜਾ ਘੋਲ ਆ ਜਿਹੜਾ ਪੈਕੇਟ ਆ ਉਹ ਆਪਣੇ ਕੋਲ ਉਪਲਬਧ ਹੋਗਾ اوਰਐਸ ਹਾਂਜੀ ਇਹਦੇ ਵਿੱਚ اوਰਐਸ ਦਾ ਘੋਲ ਜਿਹੜਾ ਆਪਣੇ ਕੋਲ ਅਵੇਲੇਬਲ ਹੁੰਦਾ ਉਹ 1 ਲੀਟਰ ਪਾਣੀ ਚ ਘੋਲ ਕੇ ਜਾਂਦਾ ਸਾਰੀਆਂ ਸਰਕਾਰੀ ਸਸਤਾਵਾਂ ਚ ਉਪਲਬਧ ਹੈ ਇੱਥੇ ਮੈਂ ਇੱਕ ਗੱਲ ਹੋਰ ਵੀ ਕਹਿਣੀ ਚਾਹਣਾ ਇਸ ਵਾਰੀ ਇਲੈਕਸ਼ਨ 1 ਜੂਨ ਨੂੰ ਹੋ ਰਹੀ ਹੈ ਤੇ ਜਿਵੇਂ ਆਪਾਂ ਨੇ ਸਾਰੇ ਲੋਕਾਂ ਨੇ ਇਲੈਕਸ਼ਨ ਦੇ ਵਿੱਚ ਵੱਧ ਤੋਂ ਵੱਧ ਯੋਗਦਾਨ ਦੇਣਾ ਪਰ ਕਿਸੇ ਉਤੇ ਤੌਰ ਤੇ ਆਪਣੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ ਤੇ ਪ੍ਰਸ਼ਾਸਨ ਨੇ ਇੱਕ ਪ੍ਰਬੰਧ ਕੀਤਾ ਹੈ ਇਹ ਹਰ ਮੱਦੱਕ ਪੁਲੀਬੁੱਥ ਵਿੱਚ ਸਪੈਸ਼ਲ ਟੀਮਾਂ ਲਾਈਆਂ ਗਈਆਂ ਤੇ ਜੇ ਕੋਈ ਕਿਸੇ ਬੰਦੇ ਨੂੰ ਕੋਈ ਲੂ ਲੱਗਣ ਦੀ ਕੋਸ਼ਿਸ਼ ਕਰਾਉਗੀ ਉਹਨੂੰ ਉੱਥੇ ਉਦਾ ਉੱਥੇ ਹੀ ਮੌੜਲਾ ਇਲਾਜ ਕੀਤਾ ਜਾਊਗਾ। ਪਾਸ ਵਿੱਚ ਕੀ ਕਹਿਣਾ ਚਾਹੁੰਦੇ ਆਂ ਲੋਕਾਂ ਨੂੰ। ਆਮ ਲੋਕਾਂ ਨੂੰ ਇਹ ਕਹਿਣਾ ਚਾਹੁੰਦੇ ਆ ਕਿ ਆਪਾਂ ਨੂੰ ਆਪਣੇ এনਵਾਇਰਨਮੈਂਟ ਪ੍ਰਤੀ ਆਪਣੇ ਵਾਤਾਵਰਣ ਪ੍ਰਤੀ ਸੁਚੇਤ ਰਹਿਣਾ ਚਾਹੀਦਾ ਹੈ ਤੇ ਜਿਹੜੀ ਹੁਣ ਅਨਪ੍ਰੈਸੀਡੈਂਟਿਡ ਐਨੀ ਹੀਟ ਵੇਵ ਚੱਲਦੀ ਆ ਉਹਦੇ ਵਿੱਚ ਆਪਾਂ ਆਪਣੇ ਪਰਿਵਾਰਕ ਮੈਂਬਰਾਂ ਨੂੰ ਬਚਾ ਕੇ ਰੱਖਣਾ ਆਪਣੇ ਛੋਟੇ ਬੱਚਿਆਂ ਨੂੰ 부ਜੁਰਗਾਂ ਨੂੰ ਬਿਮਾਰੀ ਜਿਹਨਾਂ ਨੂੰ ਆਲਰੇਡੀ ਹੈ ਉਹਨਾਂ ਨੂੰ ਸਭ ਨੂੰ ਬਚਾ ਕੇ ਰੱਖਣਾ ਹੈ ਪਾਣੀ ਦਾ ਵੱਧ ਤੋਂ ਵੱਧ ਇਸਤੇਮਾਲ ਕਰਨਾ ਹੈ ਆਪਣੇ ਕੰਮਾਂ ਨੂੰ ਆਪਣੇ ਤਾਪਮਾਨ ਦੇ ਅਕੋਰਡਿੰਗਲੀ ਉਦੋਂ ਹੀ ਘਰੋਂ ਨਿਕਲਣਾ ਜਦੋਂ ਤਾਪਮਾਨ ਘਟਿਆ ਹੋਵੇ ਅਤੇ ਤਲਬਦਾਰ ਹਸਤਾ ਜਿਹੜੇ ਮੈਂ ਦੱਸਿਆ ਘਰੇ ਯੂਜ਼ ਕਰਨਾ ਹੈ